ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਮੋਟਾਪੇ ਤੋਂ ਮੁਕਤੀ ਭਾਗ ਨੰਬਰ ਅੱਠ, ਸਾਡਾ ਸਰੀਰ ਇੰਜ ਕਿਉਂ ਕਰਦਾ? ਸਾਡਾ ਸਰੀਰ ਇੱਕ ਬਹੁਤ ਹੀ ਕਿਫਾਇਤੀ ਮਸ਼ੀਨ ਹੈ। ਜਦੋਂ ਅਸੀਂ ਬਾਹਰੋਂ ਘੱਟ ਖਾਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਸਰੀਰ ਨੂੰ ਲੱਗਦਾ ਕਿ ਬਾਹਰ ਕਾਲ ਦੀ ਸਥਿਤੀ ਪੈਦਾ ਹੋ ਗਈ ਅਤੇ ਅੱਗੇ ਵੀ ਖਾਣਾ ਮਿਲਣ ਦੇ ਆਸਾਰ ਘੱਟ ਹੀ ਹਨ। ਘੱਟ ਕੈਲਰੀ ਮਿਲਣ ਦੀ ਸੂਰਤ ਵਿੱਚ ਸਾਡਾ ਸਰੀਰ ਆਪਣਾ ਕੈਲਰੀ ਖਰਚਾ ਘਟਾ ਦਿੰਦਾ ਹੈ ਅਤੇ ਇਸੇ ਨੂੰ ਸਾਡੀ ਸਰੀਰਕ ਮਸ਼ੀਨਰੀ ਦਾ ਧੀਮਾ ਹੋਣਾ ਕਿਹਾ ਜਾਂਦਾ ਹੈ, ਜਿਸ ਨਾਲ ਕਿ ਸਰੀਰ 'ਚ ਸੁਸਤੀ ਜਿਹੀ ਪੈਣ ਲੱਗਦੀ ਹੈ, ਨੀਂਦ ਵੱਧ ਆਉਂਦੀ ਹੈ, ਕੰਮ ਕਰਨ ਨੂੰ ਬਹੁਤਾ ਦਿਲ ਨਹੀਂ ਕਰਦਾ ਅਤੇ ਬੰਦਾ ਇੱਕ ਜਗ੍ਹਾ ਤੇ ਬੈਠਾ ਰਹਿੰਦਾ ਹੈ। ਜੇਕਰ ਕੈਲਰੀ ਘਾਟੇ ਦਾ ਸਿਲਸਿਲਾ ਕੁਝ ਹੋਰ ਲੰਮਾ ਚਲਾ ਜਾਵੇ ਤਾਂ ਕੀ ਹੁੰਦਾ? ਸਾਡਾ ਸਰੀਰ ਇਸ ਘਾਟੇ ਨੂੰ ਪੂਰਾ ਕਰਨ ਲਈ ਹੁਣ ਦੋ ਚੀਜ਼ਾਂ ਤੋਂ ਊਰਜਾ ਲੈ ਸਕਦਾ ਹੈ, ਇੱਕ ਤਾਂ ਜਮ੍ਹਾਂ ਪਈ ਚਰਬੀ ਤੋਂ ਅਤੇ ਦੂਸਰਾ ਸਰੀਰ ਦੀਆਂ ਮਾਸਪੇਸ਼ੀਆਂ ਤੋਂ। ਹੁਣ ਸਾਡਾ ਸਰੀਰ ਇਹਨਾਂ ਦੋਹਾਂ ਵਿੱਚੋਂ ਕਿਸ ਨੂੰ ਕੁਰਬਾਨ ਕਰਨਾ ਚਾਹੇਗਾ, ਇਹ ਕੁਝ ਗੱਲਾਂ ਤੇ ਨਿਰਭਰ ਕਰਦਾ ਹੈ। ਅਸਲ ਦੇ ਵਿੱਚ ਜਮ੍ਹਾਂ ਪਈ ਹੋਈ ਚਰਬੀ ਸਰੀਰ ਦੀਆਂ ਕੈਲਰੀਆਂ ਦਾ ਖਰਚਾ ਨਹੀਂ ਕਰਵਾਉਂਦੀਆਂ, ਪਰ ਮਾਸਪੇਸ਼ੀਆਂ ਸਾਡੇ ਸਰੀਰ ਵਾਸਤੇ ਚਿੱਟੇ ਹਾਥੀ ਦੇ ਸਮਾਨ ਹਨ, ਕਿਉਂਕਿ ਇਹਨਾਂ ਨੂੰ ਬਣਾਏ ਰੱਖਣ ਲਈ ਕੈਲਰੀ ਦਾ ਖਰਚਾ ਹੁੰਦਾ ਹੈ। ਇਸੇ ਤਰ੍ਹਾਂ ਬਾਹਰੋਂ ਕੈਲਰੀ ਘੱਟ ਮਿਲਣ ਦੀ ਸੂਰਤ ਵਿੱਚ ਸਾਡਾ ਸਰੀਰ ਚਰਬੀ ਨੂੰ ਤਾਂ ਬਖਸ਼ ਦਿੰਦਾ ਅਤੇ ਆਪਣਾ ਕੈਲਰੀ ਖਰਚਾ ਘਟਾਉਣ ਲਈ ਮਾਸਪੇਸ਼ੀਆਂ ਨੂੰ ਕੁਰਬਾਨ ਕਰ ਦਿੰਦਾ ਹੈ। ਮਾਸਪੇਸ਼ੀਆਂ ਸਰੀਰਕ ਹਿਲਜੁਲ ਵਿੱਚ ਮਦਦ ਕਰਦੀਆਂ ਹਨ, ਜਿਸ ਨਾਲ ਹੋਰ ਕੈਲਰੀ ਖਰਚ ਹੁੰਦੀ ਹੈ। ਤੁਸੀਂ ਕੁਦਰਤ ਦਾ ਕਮਾਲ ਦੇਖੋ ਕਿ ਭੋਜਨ ਦੀ ਕਮੀ ਹੋਣ ਦੀ ਸੂਰਤ ਵਿੱਚ ਸਰੀਰ ਨੂੰ ਜਿੰਦਾ ਰੱਖਣ ਲਈ ਉਹ ਬੰਦੇ ਦੀਆਂ ਮਾਸਪੇਸ਼ੀਆਂ ਕਮਜ਼ੋਰ ਹੀ ਇਸੇ ਕਰਕੇ ਕਰਦੀ ਹੈ ਤਾਂ ਕਿ ਉਸ ਦੀ ਹਿਲਜੁਲ ਵੀ ਨਾ ਹੋਵੇ, ਜਿਸ ਨਾਲ ਕਿ ਕੈਲਰੀ ਖਰਚਾ ਬਚਾਇਆ ਜਾ ਸਕੇ। ਇੱਥੇ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਜਦੋਂ ਸਾਡੀ ਖੁਰਾਕ ਵਿੱਚ ਕੈਲਰੀ ਦੇ ਨਾਲ-ਨਾਲ ਪ੍ਰੋਟੀਨ ਦੀ ਵੀ ਕਮੀ ਹੋਵੇਗੀ, ਉਦੋਂ ਮਾਸਪੇਸ਼ੀਆਂ ਦਾ ਨਸ਼ਟ ਹੋਣਾ ਲਾਜ਼ਮੀ ਹੈ, ਜਿਸ ਨਾਲ ਸਰੀਰਕ ਤਾਕਤ ਵਿੱਚ ਵੀ ਕਮੀ ਆਵੇਗੀ। ਜਦੋਂ ਆਮ ਲੋਕ ਸਿਰਫ ਰੋਟੀਆਂ ਘਟਾ ਕੇ ਪਤਲੇ ਹੋਣ ਦੀ ਕੋਸ਼ਿਸ਼ ਕਰਦੇ ਹਨ ਤਾਂ ਅੱਖਾਂ ਹੇਠਾਂ ਕਾਲੇ ਘੇਰੇ, ਸੁਸਤੀ, ਘਬਰਾਹਟ, ਖਰਾਬ ਮਿਜਾਜ ਦੇ ਨਾਲ-ਨਾਲ ਆਪਣੀ ਸਰੀਰਕ ਮਜ਼ਬੂਤੀ ਤੋਂ ਵੀ ਹੱਥ ਧੋ ਬੈਠਦੇ ਹਨ। ਮੁੱਕਦੀ ਗੱਲ ਹੈ ਕਿ ਜੇਕਰ ਭਾਰ ਘਟਾਉਣਾ ਹੈ ਤਾਂ ਕੈਲਰੀ ਲੋੜ ਤੋਂ ਘੱਟ ਖਾਣੀਆਂ ਹਨ, ਜਿਸ ਲਈ ਸਾਨੂੰ ਖੁਰਾਕ ਘਟਾਉਣੀ ਪਵੇਗੀ, ਪਰ ਇਸੇ ਦੇ ਨਾਲ ਹੀ ਖੁਰਾਕ ਵਿੱਚ ਪ੍ਰੋਟੀਨ ਦੇ ਸਰੋਤਾਂ ਨੂੰ ਪਨੀਰ, ਸੋਇਆ ਬੜੀਆਂ, ਅੰਡਾ, ਚਿਕਨ ਆਦਿ ਵਧਾਉਣਾ ਪਵੇਗਾ। ਸੋ ਜੇਕਰ ਤੁਸੀਂ ਚਰਬੀ ਘਟਾਉਣਾ ਚਾਹੁੰਦੇ ਹੋ ਤਾਂ ਦੋ ਚੀਜ਼ਾਂ ਨੂੰ ਜ਼ਿਹਨ ਵਿੱਚ ਗੂੜ੍ਹਾ ਕਰਕੇ ਲਿਖ ਲਓ। ਕੈਲਰੀ ਸਰੀਰਕ ਖਰਚੇ ਤੋਂ ਘੱਟ ਖਾਣੀ ਹੈ ਅਤੇ ਪ੍ਰੋਟੀਨ ਸਰੀਰਕ ਵਜ਼ਨ ਤੋਂ ਲਗਭਗ ਦੁੱਗਣਾ ਇੱਕ ਪੁਆਇੰਟ ਅੱਠ ਗ੍ਰਾਮ ਖਾਣਾ ਹੈ।
ਤਾਂ ਦੋਸਤੋ, ਲਾਸਟ ਤੇ ਮੈਂ ਇਹੀ ਕਹਿਣਾ ਚਾਹਾਂਗਾ, ਜੇਕਰ ਤੁਸੀਂ ਰੋਟੀਆਂ ਘੱਟ ਕਰਕੇ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਪ੍ਰੋਟੀਨ ਇਨਟੇਕ ਪੂਰਾ ਕਰੋ। ਪ੍ਰੋਟੀਨ ਪੂਰਾ ਕਰਨ ਵਾਸਤੇ ਕਿਸੇ ਸਪਲੀਮੈਂਟ ਦਾ ਯੂਜ਼ ਨਾ ਕਰੋ, ਤੁਸੀਂ ਉਹਨੂੰ ਆਪਣੀ ਹੋਮ ਰੈਮਡੀਜ਼ ਦੇ ਵਿੱਚ ਪੂਰਾ ਕਰੋ, ਜਿਵੇਂ ਪਨੀਰ ਹੋ ਗਿਆ, ਸੋਇਆ ਹੋ ਗਿਆ, ਅੰਡਾ, ਚਿਕਨ, ਦਹੀਂ, ਇਹਨਾਂ ਤੋਂ ਪ੍ਰੋਟੀਨ ਪੂਰਾ ਕਰੋ। ਪ੍ਰੋਟੀਨ ਖਾਓਗੇ ਤਾਂ ਤੁਹਾਡੀ ਓਨਲੀ ਚਰਬੀ ਘਟੇਗੀ, ਤੁਹਾਡਾ ਸਰੀਰ ਮਜ਼ਬੂਤ ਬਣਿਆ ਰਹੇਗਾ। ਤਾਂ ਦੋਸਤੋ, ਆਪਣੇ ਚੈਨਲ ਦੇ ਨਾਲ ਬਣੇ ਰਹੋ, ਬਹੁਤ ਜਲਦ ਇਸ ਤੋਂ ਅੱਗੇ ਸਰੀਰ ਦੇ ਨਾਲ ਰਿਲੇਟਡ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਸਤਿ ਸ੍ਰੀ ਅਕਾਲ ਜੀ।